ਬਹੁਤ ਹੀ ਸਤਿਕਾਰਯੋਗ ਸਾਰੇ ਪੱਤਰਕਾਰ ਸਾਹਿਬਾਨ, ਤੁਹਾਡਾ ਸਭ ਦਾ ਇੱਥੇ ਆਏ welcome ਕਰਦੇ ਹਾਂ ਪੰਜ ਜਥੇਬੰਦੀਆਂ ਵੱਲੋਂ। ਅੱਜ ਪੰਜ ਕਿਸਾਨ ਜਥੇਬੰਦੀਆਂ ਦੀ ਬਹੁਤ ਹੀ ਮਹੱਤਵਪੂਰਨ ਜਨਰਲ ਬੋਡੀ ਮੀਟਿੰਗ ਹੋਈ ਹੈ। ਇਹ ਪਹਿਲੀਆਂ ਮੀਟਿੰਗਾਂ ਤੋਂ ਜ਼ਿਆਦਾ ਮਹੱਤਵ ਰੱਖਦੀ ਹੈ। ਉਹ ਇਸ ਕਰਕੇ ਕਿ ਮੋਰਚਾ ਜਿਹੜੇ ਹੁਣ ਤੁਸੀਂ 1.5 ਸਾਲ ਤੋਂ ਕਵਰੇਜ ਦੇ ਕੇ, ਪੂਰਾ ਹਾਈਲਾਈਟ ਕਰਕੇ ਇਸ਼ੂਜ਼ ਨੂੰ ਅਸੀਂ ਤਿਆਰੀ ਕਰ ਰਹੇ ਹਾਂ, ਨਾਲ ਤੁਸੀਂ ਤਿਆਰੀ 'ਚ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਉਹ ਮੋਰਚਾ ਲੱਗਣ ਦੇ ਵਿੱਚ 2 ਹਫ਼ਤੇ ਤੋਂ ਵੀ ਘੱਟ ਦਾ ਸਮਾਂ ਹੈ। 18 ਤਰੀਕ ਨੂੰ ਇਹ ਬਹੁਤ ਹੀ ਜਿਹੜੇ ਪੰਜਾਬ ਦੇ ਬੁਨਿਆਦੀ ਮਸਲੇ ਨੇ, ਬੁਨਿਆਦੀ ਇਸ਼ੂਜ਼ ਨੇ, ਉਹਨਾਂ ਦੇ ਉੱਪਰ ਚੰਡੀਗੜ੍ਹ ਦੀ ਧਰਤੀ ਤੇ ਮੋਰਚਾ ਲੱਗਣ ਜਾ ਰਿਹਾ। ਉਹਦੇ ਸੰਬੰਧੀ ਅੱਜ ਕਿਸ ਕਿਸਮ ਦੀਆਂ ਤਿਆਰੀਆਂ ਗਰਾਊਂਡ ਲੈਵਲ ਤੇ ਹੋ ਰਹੀਆਂ ਨੇ, ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ, ਕੀ ਪ੍ਰੋਪੇਗੈਂਡਾ ਹੋ ਰਿਹਾ ਹੈ, ਵੱਖ-ਵੱਖ ਤਿਆਰੀਆਂ ਦੇ ਢੰਗ, ਉਹਨਾਂ ਬਾਰੇ ਵਿਸਥਾਰਪੂਰਵਕ ਚਰਚਾ ਕੀਤੀ ਹੈ ਔਰ ਗਰਾਊਂਡ ਲੈਵਲ ਤੋਂ ਇਹ ਰਿਪੋਰਟਸ ਲਈਆਂ ਨੇ ਕਿ ਕਿੰਨੀ ਵੱਡੀ ਤਿਆਰੀ ਇਸ ਮੋਰਚੇ ਦੀ ਹੋ ਚੁੱਕੀ ਹੈ ਔਰ ਰਹਿੰਦੇ ਜਿਹੜੇ ਦਿਨ ਨੇ, 10 ਦਿਨ, ਉਹਦੇ ਵਿੱਚ ਕਿਸ ਤਰ੍ਹਾਂ ਵਾਰ ਫੁਟਿੰਗ ਤੇ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਧੁਰ ਪਿੰਡਾਂ ਜਾਂ ਘਰਾਂ ਤੱਕ ਪਹੁੰਚ ਕਰਨਗੇ। ਤੁਸੀਂ ਦੇਖੋਗੇ ਕਿ 18 ਤਾਰੀਖ ਇੱਕ ਇਤਿਹਾਸਕ ਤਾਰੀਖ ਹੋਏਗੀ ਚੰਡੀਗੜ੍ਹ ਦੀ ਧਰਤੀ ਤੇ। ਉਹ ਮੁੱਦੇ ਜਿਹੜੇ ਹਮੇਸ਼ਾ ਕਿਸੇ ਨੇ ਧਿਆਨ ਨਹੀਂ ਸੀ ਕੀਤਾ ਇਹਨਾਂ ਵੱਲ, ਮਨੁੱਖਤਾ ਨਾਲ ਜੁੜੇ ਹੋਏ ਮੁੱਦੇ ਆ, ਉਹ ਮੁੱਦੇ ਇਕੱਲੇ ਕਿਸਾਨ ਨਹੀਂ, ਸਾਰੇ ਪੰਜਾਬ ਦਾ ਹਰ ਵਰਗ ਲੈ ਕੇ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇਗਾ। ਸਾਡੇ ਪੰਜ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਹਾਜ਼ਰ ਨੇ। ਥੋੜ੍ਹੀ ਜਿਹੀ ਬਰੀਫ ਜਾਣਕਾਰੀ ਪਹਿਲਾਂ ਤਰ੍ਹਾਂ ਫੇਰ ਮੈਂ ਕਰਵਾ ਦੇਣੀ ਹੈ। ਇੱਥੋਂ ਸ਼ੁਰੂ ਕਰ ਦਿੰਦੇ ਹਾਂ ਅਸੀਂ ਸਰਦਾਰ ਕਸ਼ਮੀਰ ਸਿੰਘ ਤੋਂ, ਕੋਆਰਡੀਨੇਟਰ ਨੇ ਚਾਰ ਪੰਜ ਜ਼ਿਲ੍ਹਿਆਂ ਦੇ, ਜਲੰਧਰ ਤੋਂ ਸਾਡੇ ਆਗੂ। ਉਸ ਤੋਂ ਅੱਗੇ ਬੇਅੰਤ ਸਿੰਘ ਮਹਿਮਾ ਸਰਜਾ, ਕਿਉਂਕਿ ਬੋਘ ਸਿੰਘ ਮਾਨਸਾ ਅੱਜ ਪਹੁੰਚੇ ਨਹੀਂ ਸੀ, ਇਹ ਉਹਨਾਂ ਦੀ ਜਥੇਬੰਦੀ ਦੇ ਆਗੂ ਨੇ। ਸਾਥੀ ਮੁਕੇਸ਼ ਚੰਦਰ ਜੀ, ਜਿਹੜੇ ਹੁਣੇ-ਹੁਣੇ ਜਥੇਬੰਦੀ ਸ਼ਾਮਲ ਹੋਏ ਔਰ ਮੀਤ ਪ੍ਰਧਾਨ ਦਾ ਅਹੁਦਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਸਤਿਕਾਰ ਹੈ। ਕਮਲਪ੍ਰੀਤ ਸਿੰਘ ਜੀ ਪੰਨੂ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਬਲਵੀਰ ਸਿੰਘ ਜੀ ਰਾਜੇਵਾਲ, ਪ੍ਰੇਮ ਸਿੰਘ ਭੰਗੂ, ਮੇਰੇ ਨਾਲ ਦਲਬੀਰ ਸਿੰਘ ਬੇਦਾਦਪੁਰ, ਇਹ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਜਿਹਦੇ ਪ੍ਰਧਾਨ ਹਰਜਿੰਦਰ ਸਿੰਘ ਟਾਂਡਾ ਨੇ, ਕਿਉਂਕਿ ਟਾਂਡਾ ਸਾਹਿਬ ਦਾ ਰੁਝੇਵਾਂ ਸੀ, ਅੱਜ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਉਹਨਾਂ ਨੂੰ। ਉਹਨਾਂ ਤੋਂ ਅੱਗੇ ਓਂਕਾਰ ਸਿੰਘ ਜੀ ਅਗੋਲ, ਹਰਜਿੰਦਰ ਸਿੰਘ ਜੀ ਕੋਟ ਪੰਚਾਇਤ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੇ ਹੋਰ ਸਾਰੇ ਆਗੂ ਸਾਹਿਬਾਨ ਇੱਥੇ ਹਾਜ਼ਰ ਨੇ। ਅੱਜ ਜਿਨ੍ਹਾਂ ਇਸ਼ੂ ਬਾਰੇ ਚਰਚਾ ਕੀਤੀ, ਕੁਝ ਮਤੇ ਵੀ ਪਾਸ ਕੀਤੇ, ਉਹਨਾਂ ਦੀ ਵੀ ਔਰ ਤਿਆਰੀਆਂ ਸੰਬੰਧੀ ਕਿਸ ਕਿਸਮ ਦੀ ਹੈ, ਉਹ ਵਿਸਥਾਰਪੂਰਵਕ ਜਾਣਕਾਰੀ ਤਾਂ ਸਾਡੇ ਸਤਿਕਾਰ ਆਗੂ ਰਾਜੇਵਾਲ ਸਾਹਿਬ ਦੇਣਗੇ। ਹੁਣ ਉਹ ਅੱਗੇ ਰਾਜੇਵਾਲ ਸਾਹਿਬ ਸਾਰੀ ਗੱਲ ਕਰਨਗੇ।
ਬਹੁਤ ਹੀ ਸਤਿਕਾਰਯੋਗ ਮੀਡੀਆ ਦੇ ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦ ਕਵਰੇਜ ਦੇਣ ਲਈ। ਅੱਜ ਦੀ ਮੀਟਿੰਗ ਬੜੀ ਅਹਿਮ ਹੈ ਇਸ ਨਵੇਂ ਅੰਦੋਲਨ ਲਈ। ਅਸੀਂ ਜਾਇਜ਼ਾ ਲਿਆ, ਅਸੀਂ ਕਿੱਥੇ ਖੜ੍ਹੇ ਹਾਂ, ਔਰ ਸਾਰਾ ਜਾਇਜ਼ਾ ਲੈਣ ਤੋਂ ਬਾਅਦ ਹੋਰ ਹੌਸਲਾ ਵਧਿਆ ਵੀ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਇਸ ਮੋਰਚੇ 'ਚ ਸ਼ਾਮਲ ਹੋਣ ਲਈ। 18 ਤਾਰੀਖ ਨੂੰ ਅਸੀਂ ਚੰਡੀਗੜ੍ਹ ਜਿਹੜਾ ਪਾਣੀਆਂ ਦਾ ਮੋਰਚਾ, ਐਨਵਾਇਰਮੈਂਟ ਦਾ ਮੋਰਚਾ, ਫੈਡਰਲ ਸਟਰਕਚਰ ਦਾ, ਚੰਡੀਗੜ੍ਹ ਦਾ ਮੋਰਚਾ ਤੇ ਕਿਸਾਨਾਂ ਦੇ ਕਰਜ਼ੇ ਦਾ ਮੋਰਚਾ, ਇਹਨਾਂ ਮੁੱਦਿਆਂ ਤੇ ਜਿਹੜਾ ਅਸੀਂ ਲਾਉਣ ਜਾ ਰਹੇ ਹਾਂ, ਉਹਦੀ ਸਾਰੀ ਰੂਪਰੇਖਾ ਅੱਜ ਅਸੀਂ ਉਲੀਕ ਲਈ ਹੈ। ਤੇ 18 ਤਾਰੀਖ ਨੂੰ ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ 'ਤੇ ਅਗਲੇ ਦਿਨ ਜਾਂ ਉਹ 'ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ।
ਇੱਕ ਮਿੰਟ, ਉਹ ਦੱਸਣਗੇ।
ਉਹ ਹੁਣ ਅਸੀਂ ਜਾ ਰਹੀ ਹੈ, ਸਾਡੀ ਟੀਮ ਜਾ ਰਹੀ ਹੈ ਮੋਹਾਲੀ ਕਿੱਥੇ ਇਕੱਠੇ ਹੋਣਾ ਪਹਿਲਾਂ ਉਹ ਅਸੀਂ ਹੁਣ ਜਾ ਕੇ ਡਿਸਾਈਡ ਕਰਾਂਗੇ। ਸਾਰਿਆਂ ਨੂੰ ਸੁਨੇਹਾ ਦੇਵਾਂਗੇ ਵੀ ਇਸ ਜਗ੍ਹਾ ਇਕੱਠੇ ਹੋਣਾ। ਇਕੱਠੇ ਹੋ ਕੇ ਇੱਕ ਦਿਨ ਸਾਨੂੰ ਸਾਰਾ, ਜਿਵੇਂ ਫੌਜਾਂ ਲੜਾਈ ਤੋਂ ਪਹਿਲਾਂ ਆਪਣੀ ਪੋਜੀਸ਼ਨ ਲੈਂਦੀਆਂ, ਉੱਦਾਂ ਪੋਜੀਸ਼ਨ ਲੈਣ ਨੂੰ ਲੱਗ ਜਾਣਾ, ਤੇ ਅਗਲੇ ਦਿਨ ਅਸੀਂ ਸਾਰੀਆਂ ਆਪਣੀਆਂ ਫੌਜਾਂ ਨੂੰ ਹਦਾਇਤਾਂ ਕਰਾਂਗੇ ਵੀ ਕਿਵੇਂ ਕਿਵੇਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ। ਤੋ ਇਹ ਇੱਕ ਤਾਂ ਇਹ ਫੈਸਲਾ ਹੋਇਆ।
ਐਡਮਿਨਿਸਟ੍ਰੇਸ਼ਨ ਦੀ ਨਿੰਦਾ ਕਰੀ ਜਿਹੜੀ ਕੀਤੀ।
ਐਡਮਿਨਿਸਟ੍ਰੇਸ਼ਨ ਦੀ ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੁਝ ਨਾ ਪੋਜ਼ੀਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ, ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ, ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ 34 ਚ ਆਉਣਾ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ। ਨਹੀਂ ਤਾਂ 18 ਨੂੰ ਅਸੀਂ ਇਕੱਠੇ ਹੋਵਾਂਗੇ ਸਾਰਾ ਦਿਨ ਤੇ 19 ਨੂੰ ਅਸੀਂ ਸਾਰੀ ਸਟ੍ਰੈਟਜੀ ਡਿਕਲੇਅਰ ਕਰ ਦਾਂਗੇ ਅਸੀਂ ਚੰਡੀਗੜ੍ਹ ਨੂੰ ਕਿਵੇਂ ਮਾਰਚ ਕਰਨਾ ਹੈ। ਇੱਕ ਤਾਂ ਇਹ। ਦੂਸਰਾ, ਅੱਜ ਇੱਕ ਮਤਾ ਪਾਸ ਕਰਕੇ ਅਸੀਂ ਜਿਹੜੀ ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ, ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਕੇਂਦਰ ਸਰਕਾਰ ਸਭ ਕੁਝ ਆਪਣੇ ਹੱਥ 'ਚ ਲੈਣ ਵਾਸਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਜਾ ਕੇ ਵੀ ਕਾਨੂੰਨ ਬਣਾਈ ਜਾ ਰਹੀ ਹੈ। ਲੋਕਾਂ ਦੀ ਜਿਵੇਂ ਕੋਈ ਪੁੱਛ ਗਿੱਛ ਨਹੀਂ ਹੁੰਦੀ, ਉਹਨਾਂ ਦਾ ਜਿਵੇਂ ਕੋਈ ਹੁੰਦਾ ਹੀ ਨਹੀਂ, ਇਸ ਤਰ੍ਹਾਂ ਸਮਝਦੇ ਨੇ, ਡਿਕਟੇਟਰਾਂ ਵਾਂਗੂ ਬਿਹੇਵ ਕਰਦੇ ਨੇ। ਇਸ ਕਰਕੇ ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ, ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਅੱਜ ਸਾਡੇ ਵਿੱਚ ਤਿੰਨ ਅਸੀਂ ਮੇਰੀ ਜਥੇਬੰਦੀ 'ਚ ਖਾਸ ਤੌਰ ਤੇ ਮੁਕੇਸ਼ ਚੰਦਰ ਜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤੋਂ ਸਾਡੀ ਜਥੇਬੰਦੀ 'ਚ, ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ, ਤੁਹਾਡੇ ਕੋਲ ਸਲਿੱਪ ਸੀ, ਉਹਨਾਂ ਦੇ ਕੁਝ ਸਾਥੀ ਨੇ, ਉਹ ਵੀ ਛੱਡ ਕੇ ਉੱਧਰੋਂ ਜਥੇਬੰਦੀ ਸਾਡੇ ਵੱਲ ਆਏ ਨੇ। ਉਹਨਾਂ ਦੇ ਨਾਂ ਨੇ sir Baljit Singh, sir Gurpreet Singh Gopi, sir Gurpreet Singh Gopa, Kiranveer Singh. ਤੇ ਇਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਸਰ ਪਰਮਦੀਪ ਸਿੰਘ ਸਾਡੇ ਪੰਜਾਬ ਦੇ ਸਕੱਤਰ ਹੋਣਗੇ, ਸਰ ਹਰਦੀਪ ਸਿੰਘ ਨਾਭਾ ਵੀ ਪੰਜਾਬ ਦੇ ਸਕੱਤਰ ਹੋਣਗੇ। ਇਹ ਅਸੀਂ ਨਵੀਂ ਲਾਮਬੰਦੀ ਕਰਨ ਲਈ ਅਸੀਂ ਸਾਰੇ ਜ਼ਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਰਹਿਣ ਵਾਸਤੇ ਤੰਬੂ, ਲੰਗਰ ਦਾ ਸਾਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ, ਕਿਉਂਕਿ ਪੱਕਾ ਮੋਰਚਾ ਲੱਗਣਾ। ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ, ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਸਾਡੀ ਬੁਨਿਆਦੀ ਮੰਗ ਇਹ ਆ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ, ਬਿਆਸ, ਰਾਵੀ ਹੈ, ਇਹਦੇ ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਸੰਵਿਧਾਨ ਕਹਿੰਦਾ। ਤੇ ਸਾਡੇ ਕੇਂਦਰੀ ਜਲ ਸਰੋਤ ਮਹਿਕਮੇ ਦੇ ਸਟੇਟ ਮਿਨਿਸਟਰ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ। ਪਰ ਜਦੋਂ ਪਾਣੀ ਖੋਹਣਾ ਹੁੰਦਾ ਉਦੋਂ ਕੇਂਦਰ ਦਖਲ ਦੇ ਕੇ, ਚਾਹੇ ਗੈਰ ਸੰਵਿਧਾਨਿਕ ਢੰਗ ਨਾਲ ਹੀ ਦਖਲ ਦੇ ਕੇ ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ ਔਰ ਰਿਪੋਰਟਸ ਪਾਰਲੀਮੈਂਟ 'ਚ ਵੀ ਪੇਸ਼ ਹੋ ਚੁੱਕੀਆਂ ਵੀ 100 ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਲਾਉਣ ਦੇ ਯੋਗ ਹੈ। ਉਹਦੇ ਵਿੱਚ ਆਰਸੈਨਿਕਸ ਨੇ, ਲੈਡ ਹੈ, ਨਾਈਟ੍ਰੇਟਸ ਨੇ, ਜਿਹੜੇ ਮਨੁੱਖ ਦੀ ਕੰਜ਼ੰਪਸ਼ਨ ਵਾਸਤੇ, ਫਸਲਾਂ ਵਾਸਤੇ ਠੀਕ ਨਹੀਂ। ਇਸ ਕਰਕੇ ਪੰਜਾਬ ਦਾ ਭਵਿੱਖ ਬਹੁਤ ਖਤਰੇ 'ਚ ਹੈ। ਜੇ ਸਾਰੇ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਬਹੁਤ ਨੇ, ਬਹੁਤ ਇਸ਼ੂਜ਼ ਤੇ ਐਜੀਟੇਸ਼ਨਾਂ ਹੋ ਸਕਦੀਆਂ, ਪਰ ਜੇ ਪ੍ਰਾਇਓਰਟੀ ਤੈਅ ਕੀਤੀ ਜਾਏ, ਸਾਡੀ ਸਰਵਾਈਵਲ ਦਾ ਸਵਾਲ ਹੈ। ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇਓਰਟੀ ਪਾਣੀਆਂ ਦੀ ਹੈ। ਜੇ ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ, ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ। ਹੁਣ ਤੱਕ ਜੋ ਹੋ ਗਿਆ ਹੋ ਗਿਆ, ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ, ਦੂਜੇ ਪਾਸੇ ਸਰਕਾਰ ਗੱਫੇ ਵੰਡੀ ਜਾਏ। ਤੋ ਇਹਦੇ ਲਈ 18 ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਧੰਨਵਾਦ।
ਰਾਜੇਵਾਲ ਸਾਹਿਬ, ਇੱਕ ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ, ਉਹ 13 ਜਨਵਰੀ ਦੀ ਤਿਆਰੀ ਕਰੀ ਬੈਠੀਆਂ ਨੇ, ਤੁਹਾਡਾ ਕੋਈ
ਕੋਈ ਕਿਸੇ ਨਾਲ ਮੁਕਾਬਲਾ ਨਹੀਂ, ਹਰੇਕ ਆਪੋ ਆਪਣਾ ਪ੍ਰੋਗਰਾਮ ਦਿੰਦਾ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ।
ਰਾਜੇਵਾਲ ਸਾਹਿਬ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ 18 ਤਰੀਕ ਨੂੰ ਲੈ ਕੇ, ਜਿੱਦਾਂ ਤੁਸੀਂ ਕਿਹਾ ਕਿ?
ਮੀਟਿੰਗ ਇੱਕ ਹੋ ਚੁੱਕੀ, ਉਹਦੇ 'ਚ ਸਾਨੂੰ ਡੀਸੀ ਐਸਐਸਪੀ ਦੋਹਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਬੁਲਾ ਕੇ ਇਹਦਾ ਕੀ ਫੈਸਲਾ ਕਰਦੇ ਹਾਂ ਦੱਸਾਂਗੇ, ਔਰ ਉਹਨਾਂ ਨੇ ਅੱਜ ਤੱਕ ਸਾਨੂੰ ਨਹੀਂ ਦੱਸਿਆ।
ਥਾਂ ਵੈਸੇ ਹਜੇ
ਕੀ ਹੈ ਤੁਸੀਂ ਰਾਜੇਵਾਲ ਸਾਹਿਬ, ਕਿਹੜੀ ਥਾਂ ਤੇ ਧਰਨਾ ਲੱਗੂਗਾ?
ਅਸੀਂ 34 ਸੈਕਟਰ ਦੇਖਿਆ, ਗੁਰਦੁਆਰੇ ਤੋਂ ਸਾਹਮਣੇ ਜਿਹੜੀ ਸਾਰੀ ਜਗ੍ਹਾ ਲੰਬੀ ਲੰਬੀ, ਉਹ ਸਾਰੀ ਖਾਲੀ ਪਈ ਹੈ। ਇੱਧਰ ਲੈਫਟ ਸਾਈਡ ਨੂੰ ਮੁੜ ਜਾਓ ਤਾਂ 35 ਵਾਲੇ ਪਾਸੇ ਨੂੰ ਉਹ ਵੀ ਸਾਰੀ। ਅੱਗੇ ਅਸੀਂ ਉੱਥੇ ਧਰਨੇ ਦਿੰਦੇ ਰਹੇ ਹਾਂ, ਹਫ਼ਤਾ ਹਫ਼ਤਾ 10-10 ਦਿਨ ਦਿੰਦੇ ਰਹੇ ਹਾਂ ਧਰਨੇ, ਅੱਜ ਤੋਂ 5-7 ਸਾਲ ਪਹਿਲਾਂ ਹੀ, ਅਤੇ ਉਹ ਖਾਲੀ ਪਈ ਹੈ ਜਗ੍ਹਾ। ਅਸੀਂ ਇਹ ਵੀ ਕਿਹਾ ਐਡਮਿਨਿਸਟ੍ਰੇਸ਼ਨ ਨੂੰ ਵੀ ਅਸੀਂ ਗਰੰਟੀ ਦਿੰਦੇ ਹਾਂ ਇਹ ਪੀਸਫੁਲ ਰਹੇਗਾ ਅੰਦੋਲਨ, ਔਰ ਇਹ ਵੀ ਗਰੰਟੀ ਦਿੰਦੇ ਹਾਂ ਵੀ ਲੋਕਾਂ ਨੂੰ ਵੀ ਕੋਈ ਕਸ਼ਟ ਨਹੀਂ ਹੋਏਗਾ।
ਰਾਜੇਵਾਲ ਸਾਹਿਬ, ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ 25 ਸੈਕਟਰ ਰੈਲੀ ਗਰਾਊਂਡ ਦਿੱਤਾ ਜਾਵੇ, ਤੁਸੀਂ ਉੱਧਰ ਨੂੰ ਜਾ ਸਕਦੇ ਹੋ?
25 ਸੈਕਟਰ ਜੇ ਜਾਣਾ ਹੁੰਦਾ, ਉਹ ਤਾਂ ਸਭ ਵਾਸਤੇ ਖੁੱਲ੍ਹਾ ਹੀ ਹੈ। ਅਸੀਂ ਪੰਜਾਬੀ ਹਾਂ, ਅਸੀਂ ਜਿਉਂਦੇ ਜੀ ਮੜੀਆਂ 'ਚ ਨਹੀਂ ਜਾਂਦੇ।
ਰਾਜੇਵਾਲ ਸਾਹਿਬ, ਗ੍ਰੀਨ ਰੈਵੋਲੂਸ਼ਨ ਦੇ ਇਫੈਕਟ ਕੀ ਸੀ, ਇਸ ਨੂੰ ਲੈ ਕੇ ਰਿਪੋਰਟ ਤਿਆਰ ਹੋਈ ਸੀ ਪੰਜਾਬ ਸਰਕਾਰ ਵੱਲੋਂ, ਬੀਤੇ ਸਮੇਂ ਕਰਾਈਆਂ ਸੀ। ਗੁਰਚਰਨ ਸਿੰਘ ਕਾਲਪਿਕ ਵੱਲੋਂ, ਸਾਬਕਾ ਵੀਸੀ ਰਹੇ ਨੇ, ਵੱਡਾ ਉਹਨਾਂ ਦਾ ਜਿਹੜਾ ਹੈਗਾ ਨਾਮ ਹੈਗਾ, ਉਹਨਾਂ ਵੱਲੋਂ, ਡਾਕਟਰ ਜੌਹਲ ਵੱਲੋਂ ਇੱਕ ਰਿਪੋਰਟਾਂ ਆਪਣੀਆਂ ਪੇਸ਼ ਕੀਤੀਆਂ, ਪਰ ਕਿਸੇ ਵੀ ਸਰਕਾਰ ਨੇ ਇੰਪਲੀਮੈਂਟ ਨਹੀਂ ਕੀਤੀਆਂ। ਉਹ ਰਿਪੋਰਟਾਂ ਵੀ ਤੁਹਾਡੇ ਧਿਆਨ ਦੇ ਵਿੱਚ ਹੋਣਗੀਆਂ ਜੀ।
ਇਸ ਤਰ੍ਹਾਂ ਵੀ ਸਰਕਾਰਾਂ ਰਿਪੋਰਟਾਂ ਤਿਆਰ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਦੱਬ ਕੇ ਬਹਿ ਜਾਂਦੀਆਂ ਨੇ। ਅਮਲ ਕਿਸੇ ਤੇ ਅੱਜ ਤੱਕ ਜੌਹਲ ਕਮੇਟੀ ਦੀਆਂ ਕਿੰਨੀਆਂ ਰਿਪੋਰਟਾਂ ਆ ਚੁੱਕੀਆਂ ਜੀ, 87 ਦੀ ਵੀ ਰਿਪੋਰਟ ਪਈ ਆ, ਲੇਟੈਸਟ ਵੀ ਪਈ ਹੈ, ਉਹਦੇ 'ਤੇ ਕੋਈ ਅਮਲ ਨਹੀਂ। ਹਾਂ, ਰੌਲਾ ਜ਼ਰੂਰ ਪਾਉਂਦੇ ਨੇ ਪੋਲੀਟੀਕਲ ਗੇਨ ਲੈਣ ਵਾਸਤੇ ਵੀ ਅਸੀਂ ਬੜੇ ਸੱਚੇ ਹਾਂ ਜੀ, ਦੇਖੋ ਜੀ ਜੀਰੀ ਦੀ ਫਸਲ ਜਿਹੜੀ ਛੱਡਣੀ ਪਊ ਜੀ, ਇੱਦਾਂ ਦੀਆਂ ਗੱਲਾਂ ਕਰਦੇ ਨੇ। ਉਹਦਾ ਆਲਟਰਨੇਟਿਵ ਕੀ ਹੈ? ਉਹ ਕੋਈ ਨਹੀਂ। ਪ੍ਰੈਕਟੀਕਲੀ ਕੀ ਕਰਨਾ ਸਰਕਾਰ ਕੋਲ ਕੋਈ ਪ੍ਰੋਗਰਾਮ ਨਹੀਂ। ਤੋ ਕਿਸਾਨ ਤਾਂ ਹਰ ਤਰ੍ਹਾਂ ਸਹਿਯੋਗ ਦੇਣ ਨੂੰ ਤਿਆਰ ਹੈ, ਔਰ ਇਹ ਵੀ ਅਸਲੀਅਤ ਹੈ ਵੀ ਦੇਸ਼ ਦੀ ਫੂਡ ਸਿਕਿਉਰਿਟੀ ਦਾ ਖਤਰਾ ਖੜ੍ਹਾ ਹੋ ਜਾਊ ਜੇ ਪੰਜਾਬ 'ਚ ਅੰਨ ਪੈਦਾ ਨਾ ਹੋਇਆ। Punjab is the grain bowl of India. Punjab more than 50% contribute ਕਰਦਾ ਹੈ। ਔਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਵੀ ਦਿੱਲੀ ਵਾਲਿਆਂ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ। ਅਸੀਂ ਆਪਣਾ ਧਰਤੀ ਹੇਠਲਾ ਪਾਣੀ ਮੁਕਾ ਲਿਆ ਉਹਨੂੰ ਫੂਡ ਗ੍ਰੇਨ 'ਚ ਕਨਵਰਟ ਕਰਕੇ, ਅਤੇ ਨਾ ਤਾਂ ਇਹ ਕਾਸਟ ਕੈਲਕੂਲੇਸ਼ਨਸ ਦੇ ਵਿੱਚ ਕਦੇ ਅਕਾਊਂਟ ਫੋਰ ਕੀਤਾ ਇਹਦਾ ਖਰਚਾ, ਅਤੇ ਨਾ ਹੀ ਸਟੇਟ ਗਵਰਨਮੈਂਟ ਨੂੰ ਕਿਸੇ ਨੇ ਧੇਲਾ ਦਿੱਤਾ। ਹੁਣ ਜੇ ਪਾਣੀ ਖੇਤਾਂ ਨੂੰ ਵੀ ਲਾਉਣਾ, ਉਹਦੇ ਵਾਸਤੇ ਫਿਰ ਸਾਰਾ ਇਨਫਰਾਸਟਰਕਚਰ, ਸਾਰੇ ਸੂਏ, ਸਾਰਾ ਨਹਿਰਾਂ ਉਹ ਕੱਢਣੀਆਂ ਪੈਣਗੀਆਂ, ਉਹਦਾ ਵੀ ਖਰਚਾ ਹੋਏਗਾ। ਤਾਂ ਸਰਕਾਰ ਤਾਂ ਕਿਸੇ ਮੁੱਦੇ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਇਹ ਹੁਣ ਤਾਂ ਜਿਸ ਤਰ੍ਹਾਂ ਪੰਜਾਬੀ ਕਹਿੰਦੇ ਨੇ ਵੀ ਗਲ ਗਲ ਭਰ ਡੁੱਬ ਗਏ ਅਸੀਂ, ਹੁਣ ਸਾਡੇ ਕੋਲ ਹੋਰ ਕੋਈ ਚਾਰਾ ਹੀ ਹੈ ਨਹੀਂ।
ਰਾਜੇਵਾਲ ਸਾਹਿਬ, 22 ਜਨਵਰੀ ਦੀ ਤਿਆਰੀ ਵੱਡੇ ਪੱਧਰ ਤੇ ਹੋ ਰਹੀ ਹੈ, ਰਾਮ ਮੰਦਿਰ ਦਾ ਉਦਘਾਟਨ ਹੋਣਾ, ਤਾਂ ਲੱਗਦਾ ਕਿ ਸਾਰਾ ਧਿਆਨ ਤਾਂ ਕੇਂਦਰ ਦੀ ਸਰਕਾਰ ਦਾ ਉਧਰਲੇ ਪਾਸੇ ਆ, ਤੁਹਾਡੇ ਮਸਲੇ ਵੱਲ ਧਿਆਨ ਦੇਣ ਦੀ ਮਾੜੀ ਰਤਾ ਜਿੰਨੀ ਵੀ ਕੋਸ਼ਿਸ਼ ਕਰਨਗੇ ਸਰਕਾਰ?
ਸਰਕਾਰ ਦੀ ਡਿਊਟੀ ਬਣਦੀ ਹੈ, ਨਹੀਂ ਤਾਂ ਅਸੀਂ ਬੈਠਾਂਗੇ। ਅੱਗੇ ਵੀ ਤਾਂ ਅਸੀਂ ਸਾਲ ਭਰ ਬੈਠੇ ਸੀ, ਹੁਣ ਵੀ ਬੈਠਾਂਗੇ, ਕੋਈ ਦਿੱਕਤ ਨਹੀਂ। ਸਰਕਾਰ ਮੰਦਰ ਨਾਲ ਵੋਟਾਂ ਮਿਲਦੀਆਂ ਲੈ ਲੇ।
ਨਹੀਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹਦੇ ਵਿੱਚ, ਇੱਕ ਸੈਕਿੰਡ, ਸਾਡਾ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਹੀ 50% ਮੋਰਚਾ ਅਸੀਂ ਪਹਿਲਾਂ ਜਿੱਤਿਆ। ਉਹ ਇਸ ਕਰਕੇ ਕਿ ਜਿਹੜਾ ਇਸ਼ੂ ਅਸੀਂ ਪ੍ਰੋਜੈਕਟ ਕਰ ਰਹੇ ਸੀ, ਪਾਣੀ ਦਾ ਵਿਸ਼ਾ ਸਟੇਟ ਸਬਜੈਕਟ ਹੈ, ਕਨਸਟੀਟਿਊਸ਼ਨ ਮੇਨ, ਇਹ ਪਾਰਲੀਮੈਂਟ 'ਚ ਕੰਸੀਡ ਕਰ ਲਿਆ ਸਰਕਾਰ ਨੇ ਪਹਿਲਾਂ, ਅੱਜ ਤੱਕ ਤਾਂ ਕੀਤਾ ਨਹੀਂ ਕਦੇ। ਭਾਵੇਂ ਉਹ ਅੰਡਰਗਰਾਊਂਡ ਵਾਟਰ ਦੇ ਰਿਲੇਸ਼ਨ ਦੇ ਵਿੱਚ ਕੀਤਾ ਤੇ ਜਿਹੜਾ ਉੱਪਰ ਵਾਟਰ ਉਹਦੇ ਉੱਪਰ ਕਿਹੜਾ ਲਾਗੂ ਨਹੀਂ ਹੁੰਦਾ, ਨੰਬਰ 1। ਨੰਬਰ 2, ਜਦੋਂ ਇੱਥੇ ਮੀਟਿੰਗ ਹੋਈ ਹੈ, ਜਿਸ ਦਿਨ ਅਸੀਂ 28 ਨੂੰ ਮੋਹਾਲੀ ਉਹ ਦਿੱਤਾ, ਇੱਥੇ ਮੀਟਿੰਗ ਸੀ, ਪੰਜਾਬ ਤੇ ਹਰਿਆਣਾ ਦਾ ਮੁੱਖ ਮੰਤਰੀ, ਕੇਂਦਰੀ ਜਲ ਸਰੋਤ ਮੰਤਰੀ, ਉਹ ਦੋ ਗੱਲਾਂ ਕੰਸੀਡ ਕਰਕੇ ਗਏ ਨੇ। ਇੱਕ ਤਾਂ ਇਹ ਕਿ ਪਾਣੀ ਪੰਜਾਬ 'ਚ ਬਹੁਤ ਡੂੰਘਾ ਜਾ ਰਿਹਾ ਥੱਲੇ, ਪਾਣੀ ਦੀ ਘਾਟ ਹੈ ਪੰਜਾਬ ਦੇ ਵਿੱਚ। ਦੂਜਾ ਇਹ ਉਹ ਪਾਣੀ ਨਾ ਪੀਣ ਯੋਗ ਹੈ ਤੇ ਨਾ ਹੀ ਫਸਲਾਂ ਲਈ ਚੰਗਾ ਹੈ। ਇਸ ਲਈ ਫਿਰ ਪਾਣੀ ਹੋਰ ਕਿੱਥੋਂ ਆਉਣਾ? ਅਸੀਂ ਦੋ ਗੱਲਾਂ ਪ੍ਰੋਜੈਕਟ ਕਰ ਰਹੇ ਸੀ, ਇਹ ਦੋਵੇਂ ਹੁਣ ਤੱਕ ਕੰਸੀਡ ਲਗਭਗ ਕੀਤੀਆਂ। ਉਹ ਕੀਤੀਆਂ ਤਾਂ ਕਿਉਂਕਿ ਪੰਜਾਬ 'ਚ ਵਾਤਾਵਰਨ ਬਣਿਆ, ਇੱਕ ਮਾਹੌਲ ਬਣਿਆ, 1.5-2 ਸਾਲ ਤੋਂ ਅਸੀਂ ਲੜੇ ਹਾਂ। ਇਸ ਨੂੰ ਲੜਾਈ ਚੰਡੀਗੜ੍ਹ ਦੀ ਧਰਤੀ 'ਤੇ ਲੜਾਂਗੇ, ਜਿਹੜੇ ਬਾਕੀ ਰਹਿੰਦੇ ਇਸ਼ੂ ਵੀ ਬੜੀ ਜਲਦ ਸੈਟਲ ਕਰਾਵਾਂਗੇ।
ਸਰ, ਰੋਡ ਮੈਪ ਕਿਸ ਤਰ੍ਹਾਂ ਤੁਹਾਡਾ ਹੋਇਆ? ਅੱਜ ਤੁਹਾਡੀ ਮੀਟਿੰਗ ਹੋਈ ਹੈ ਜਿਹੜੀ ਅਹਿਮ, ਉਹਦੇ ਚ ਰੋਡ ਮੈਪ ਕਿਸ ਤਰ੍ਹਾਂ ਦਾ ਬਣਾਇਆ? ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਅਸੀਂ ਮੋਹਾਲੀ ਕੋਈ ਆਇਡੈਂਟੀਫਾਈ ਕੀਤਾ ਸਰ?
ਅਸੀਂ ਹੁਣ ਇੱਥੋਂ ਤੁਹਾਤੋਂ ਵਿਹਲੇ ਹੋ ਕੇ ਸਿੱਧਾ ਅਸੀਂ ਮੋਹਾਲੀ ਜਗ੍ਹਾ ਦੇਖਣ ਚੱਲੇ ਹਾਂ, ਕਿੱਥੇ ਅਸੀਂ ਇਕੱਠੇ ਹੋਣਾ। ਉਹ ਆਪਣੇ ਸਾਰੇ ਕੇਡਰ ਨੂੰ ਹਦਾਇਤ ਦੇਵਾਂਗੇ। ਉੱਥੇ ਇੱਕ ਦਿਨ ਤਾਂ ਸਾਨੂੰ ਇਕੱਠੇ ਹੋਣ ਨੂੰ ਲੱਗ ਜਾਣਾ, ਫਿਰ ਅਗਲੇ ਦਿਨ ਅਸੀਂ ਆਪਣੀ ਸਟ੍ਰੈਟਜੀ ਡਿਸਾਈਡ ਕਰਕੇ ਚੰਡੀਗੜ੍ਹ ਨੂੰ ਕਿਵੇਂ ਤੁਰਨਾ ਤੁਹਾਨੂੰ ਦੱਸ ਦਿਆਂਗੇ।
ਅਪਰੋਕਸੀਮੇਟਲੀ ਕਿੰਨੇ ਕੁ ਲੋਕ ਸਰ, ਕਿੰਨੇ ਕਿਸਾਨ ਜਥੇ ਇੱਥੇ, ਕਿੰਨੇ ਕੁ ਲੋਕ ਆਣਗੇ?
ਤੁਹਾਡੇ ਸਾਹਮਣੇ ਆ ਜਾਣਾ, ਬਹੁਤ ਵੱਡੀ ਗਿਣਤੀ ਹੋਏਗੀ।
ਰਾਜੇਵਾਲ ਸਾਹਿਬ, ਮੁੱਖ ਮੰਤਰੀ ਨੇ ਟਵੀਟ ਕੀਤਾ ਕਿ ਜਿੰਨੇ ਇੰਤਕਾਲ ਪੈਂਡਿੰਗ ਪਏ ਹੋਏ ਸੀਗੇ, ਉਹਨਾਂ ਨੂੰ ਨਿਪਟਾਉਣ ਵਾਸਤੇ ਸਪੈਸ਼ਲ ਕੈਂਪ ਲਾਏ ਜਾਣਗੇ, ਲੋਕਾਂ ਦੇ ਜਿਹੜੇ ਖੱਜਲ ਖੁਆਰ ਹੋ ਰਹੇ ਸੀ ਹੱਲ ਕੀਤੇ ਜਾਣਗੇ।
ਅੱਜ ਲਗਾ ਦਿੱਤੇ ਨੇ, ਅੱਜ ਲੱਗ ਗਏ।
ਉਹ ਐਲਾਨ ਬਹੁਤੇ ਕਰਦੇ ਨੇ, ਕੰਮ ਘੱਟ ਕਰਦੇ ਨੇ। ਜਦੋਂ ਸਾਹਮਣੇ ਜਦੋਂ ਕਰਨਗੇ ਉਦੋਂ ਦੇਖਾਂਗੇ।
ਅੱਛਾ, ਇੱਕ ਬੇਨਤੀ ਇਹ ਹੈ ਕਿ ਅਸੀਂ ਧਰਨੇ ਵਾਲੀ ਥਾਂ ਵੀ ਦੇਖਣ ਜਾਣੀ ਹੈ, ਸਮਾਂ ਬੜਾ ਘੱਟ ਹੈ। ਇਹ ਸਾਰਿਆਂ ਨੂੰ ਰਿਕੁਐਸਟ ਹੈ ਕਿ 1 to 1 ਹੁਣ ਇੰਟਰਵਿਊ ਜਾਂ ਉਸ ਤਰ੍ਹਾਂ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਏ। ਕੋਈ ਕਲੈਕਟਿਵ ਸਵਾਲ ਹੋਰ ਬਾਕੀ ਨਾ, ਜੇ ਸਮਾਂ ਹੈ, ਕੋਈ ਵੀ ਸਾਥੀ ਕੋਈ ਕੁਐਸਚਨ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੇ ਜਵਾਬ ਦੇਣ ਲਈ ਅਸੀਂ ਇੱਥੇ ਹਾਜ਼ਰ ਹਾਂ, ਸਾਰੇ ਗੱਲਾਂ ਐਕਸਪਲੇਨ ਕਰਨ ਲਈ, ਕਿਉਂਕਿ ਉਹਦੇ ਲਈ ਟਾਈਮ ਲੱਗਦਾ ਹੈ, ਉਸ ਤੋਂ ਅਸੀਂ ਅੱਜ ਮਾਫੀ ਚਾਹਾਂਗੇ। ਧੰਨਵਾਦ।
ਅਸੀਂ ਜਾ ਕੇ ਜਗ੍ਹਾ ਦਾ ਫਾਈਨਲ ਕਰਨਾ।
ਹੈਂ? ਉਹ ਤਾਂ ਹੋ ਗਈ, ਪਹਿਲਾਂ ਹੋ ਗਈ।